ਪਰਮਾਤਮਾ ਨੇ, ਲੋਕਾਂ ਨੇ, ਸੰਗਤ ਨੇ ਬਹੁਤ ਪਿਆਰ ਕੀਤਾ।
ਵੈਸੇ ਮਤਲਬ ਇੱਕ ਤਾਂ ਚਲੋ ਸਿਆਸਤ ਦਾ ਸਾਰੇ ਇੱਕ ਤੁਹਾਡਾ ਨਾ ਦਿਸ ਰਹੇ ਹੋ ਤੁਸੀਂ ਵੀ ਆਹ Sikandar Singh Maluka ਕੰਮ ਕਰਦੇ ਤੁਸੀਂ। ਵੈਸੇ ਜਿਹੜੀ ਪਰਸਨਲ ਲਾਈਫ 'ਚ, ਜਿੱਥੇ ਜਾਤੀ ਜ਼ਿੰਦਗੀ 'ਚ ਹੋਰ ਕੋਈ ਕੋਈ ਤੁਹਾਡੇ ਕੋਈ ਸ਼ੌਕ ਜਾਂ ਕੋਈ ਇਸ ਤੋਂ ਇਲਾਵਾ ਕੀ ਜਦੋਂ ਪਰਸਨਲ ਲਾਈਫ 'ਚ ਕਦੇ ਕੁਝ ਪੜ੍ਹਦੇ ਹੋ, ਕੁਝ ਦੇਖਦੇ ਹੋ, ਕੋਈ ਸੰਗੀਤ ਸੁਣਦੇ ਹੋ, ਕੋਈ ਸ਼ੌਕ ਹੈਗੇ ਹੋ ਜੀ ਕੋਈ?
ਨਹੀਂ, ਮੈਨੂੰ ਵੇਖੋ ਗਾਣੇ ਗੁਣੇ ਸੁਣਨ ਦਾ ਬਹੁਤਾ ਸ਼ੌਕ ਹੈ ਨਹੀਂ, ਮੈਂ ਤੁਹਾਨੂੰ ਸੱਚ ਦੱਸਾਂ।
ਹਾਂਜੀ।
ਮੈਂ ਜਦੋਂ ਸਰਪੰਚ ਬਣ ਗਿਆ ਸੀ, ਪਿੰਡ 'ਚ ਲਾਊਡ ਸਪੀਕਰ ਬੰਦ ਕਰਤਾ ਸੀ ਤੇ ਗਾਉਣ ਵਾਲੀ ਬੰਦ ਕਰਤੀ ਸੀ। ਅੱਜ ਤਾਂ ਇਹ ਸਾਡੇ ਲੱਗਦੀ ਨਹੀਂ, ਨਾ ਗਾਉਣ ਵਾਲੀ ਲੱਗਦੀ ਹੈ ਨਾ ਸਪੀਕਰ ਸਪੀਕਰ ਲੱਗਦਾ।
ਅੱਛਾ, ਬੜੀ ਜਾਤ ਕੀਤੀ ਤੁਸੀਂ ਗਾਉਣਾ ਪੰਜਾਬੀ ਸਭ।
ਅੱਛਾ, ਬੜੀਆਂ ਵੀ ਇੰਟਰਸਟਿੰਗ ਕਹਾਣੀ ਹੈ, ਕਦੇ ਤੁਹਾਨੂੰ ਫਿਰ ਸੁਣਾਵਾਂਗੇ। ਅੱਛਾ, ਮੈਨੂੰ ਇਤਿਹਾਸ ਪੜ੍ਹਨ ਦਾ ਬਹੁਤ ਸ਼ੌਕ ਹੈ।
ਅੱਛਾ।
ਸਿੱਖ ਇਤਿਹਾਸ ਮੈਂ ਦੋ ਦੋ ਵਾਰੀ ਪੜ੍ਹਿਆ ਸਾਰਾ।
ਅੱਛਾ।
ਮੈਂ ਹਿੰਦੂਆਂ ਦਾ ਇਤਿਹਾਸ ਵੀ ਪੜ੍ਹਿਆ, ਗੀਤਾ ਵੀ, ਰਮਾਇਣ ਵੀ, ਉਹ ਵੀ ਮੈਨੂੰ ਪਤਾ ਹੈ ਹਰ ਚੀਜ਼ ਦਾ।
ਅੱਛਾ। ਅੱਛਾ।
ਮੈਂ ਮੁਸਲਮਾਨਾਂ ਦਾ ਇਤਿਹਾਸ ਵੀ ਪੜ੍ਹਿਆ।
ਕਦੋਂ, ਕਿਹੜੇ ਦੌਰ 'ਚ ਪੜ੍ਹਿਆ, ਕਦੋਂ?
ਮੈਂ ਜਦੋਂ ਇਹ ਸਿਆਸਤ 'ਚ ਆਉਣ ਤੋਂ ਪਹਿਲਾਂ ਹੀ, ਪਹਿਲਾਂ ਵੀ ਜਦੋਂ ਜਦੋਂ ਰੈਲੇ ਹੁੰਦੇ ਸੀ, ਐਮ ਐਮ ਐਲ ਏ ਬਣਨ ਤੋਂ ਪਹਿਲਾਂ ਕਹਿ ਲਓ ਜਾਂ ਹੋਰ ਸਾਰੇ, ਉਦੋਂ ਵਿਹਲੇ ਹੁੰਦੇ ਸੀ ਜਦੋਂ, ਬਸ ਮੈਂ ਰਾਤ ਦੇ ਇੱਕ ਦੋ ਦੋ ਵਜੇ ਤੱਕ ਪੜ੍ਹਦਾ ਰਹਿੰਦਾ ਸੀ।
ਅੱਛਾ, ਉਦੋਂ ਪਹਿਲਾਂ ਯੰਗ ਉਮਰ, ਯੰਗ ਉਮਰ ਸੀ। ਅੱਛਾ।
ਜੇ ਕਿਤੇ ਜਾਣਾ ਕਿਤਾਬ ਨਾਲ ਲੈ ਜਾਣੀ, ਬਾਹਰ ਵੀ ਜਾਣਾ, ਜਹਾਜ਼ 'ਤੇ ਜਾਣਾ ਕਿਤਾਬ ਨਾਲ ਲੈ ਜਾਣੀ, ਪੜ੍ਹਦੇ ਰਹਿੰਦਾ। ਇਤਿਹਾਸ ਮੈਨੂੰ ਪਤਾ ਸਾਰੇ ਦਾ ਪੜ੍ਹਦਾ, ਪੰਜਾਬ ਦਾ ਕਲਚਰ, ਮਹਾਰਾਜਾ ਦਾ ਰਣਜੀਤ ਸਿੰਘ ਦਾ ਰਾਜ, ਸਾਰਾ ਜਿਹੜੀ ਸਾਰਾ ਟੋਟਲ ਦੀ ਟੋਟਲ। ਬਾਕੀ ਮੈਨੂੰ ਖੇਡਾਂ ਦਾ ਸ਼ੌਂਕ ਸ਼ੁਰੂ ਤੋਂ ਰਿਹਾ ਬਹੁਤ, ਆਪ ਵੀ ਮੈਂ ਖੇਡਾਂ ਦੇ ਵਿੱਚ ਰਿਹਾ, ਖੇਡਾਂ ਦਾ ਮੈਨੂੰ ਬਹੁਤ ਸ਼ੌਂਕ ਰਹਿੰਦਾ।
ਬਹੁਤ
ਖੇਤੀਬਾੜੀ ਫਿਰ ਜਦੋਂ ਅਸੀਂ ਨਹੀਂ ਇਸ ਸਿਆਸਤ ਦੇ ਵਿੱਚ ਵਾਲੇ ਪਾਸੇ ਆ ਗਏ, ਅੱਡ ਹੋ ਗਏ ਸਾਰੇ, ਖੇਤੀਬਾੜੀ ਵਾਲੇ ਪਾਸੇ ਫਿਰ ਰੁਚੀ ਘੱਟ ਗਈ। ਖੇਤੀਬਾੜੀ ਦਾ ਮੈਨੂੰ ਬਹੁਤ ਸ਼ੌਂਕ ਸੀਗਾ ਸਾਰੇ।
ਤੇ ਦੇਖੋ, ਲਾਈਫ 'ਚ ਜਿਹੜੀ ਖੁਸ਼ੀ ਗਮੀ ਵੀ ਆਉਂਦੀ ਰਹਿੰਦੀ ਹੈ, ਉਤਰਾਅ ਚੜ੍ਹਾਅ ਵੀ ਆਉਂਦੀ। ਇਹੋ ਜਿਹਾ ਵੀ ਕੋਈ ਦੌਰ ਜਦੋਂ ਕੋਈ ਮਾਯੂਸੀ ਹੋਈ ਹੋਵੇ, ਕਦੇ ਨਿਰਾਸ਼ਤਾ ਹੋਈ ਹੋਵੇ, ਜਾਂ ਕਿਸੇ ਵੇਲੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੋਵੇ?
ਨਹੀਂ, ਕਈ ਚੀਜ਼ਾਂ ਨੂੰ ਜੀ ਪ੍ਰਮਾਤਮਾ ਦੇ ਭਾਣੇ ਕਰਕੇ ਮੰਨੀਦਾ। ਜਿਵੇਂ ਮੇਰੇ ਬੇਟੇ ਦੀ ਡੈਥ ਹੋ ਗਈ ਸੀਗੀ ਸੋਲਾਂ 'ਚ, ਉਹ ਵੀ ਫਿਰ ਪ੍ਰਮਾਤਮਾ ਦੇ ਭਾਣੇ ਕਰਕੇ ਮੰਨ ਲਈਦਾ, ਕੋਈ ਹੁੰਦਾ ਨਹੀਂ ਵੀ ਜੋ ਵਾਹਿਗੁਰੂ ਕਰਦਾ ਉਹਦੀ ਮਰਜ਼ੀ ਹੈ, ਉਹਦੀ ਰਜ਼ਾ 'ਚ ਹੀ ਰਾਜੀ ਹੈ।
ਹਾਂ, ਉਹ
ਨਾ ਤਾਂ ਮੈਂ ਕਦੇ ਬਹੁਤਾ ਖੁਸ਼ ਹੋਇਆ, ਵਜ਼ੀਰੀ ਮਿਲ ਗਈ ਜਾਂ ਹੋਰ ਹੋ ਗਈ, ਕੋਈ ਬਹੁਤੀਆਂ ਖੁਸ਼ੀਆਂ ਮਨਾਈਏ। ਅੱਛਾ, ਨਾ ਮੈਂ ਕਦੇ ਬਹੁਤਾ ਮਾਯੂਸ ਹੋਇਆ, ਜੇ ਵੀ ਹੁਣ ਆਪਾਂ ਹਾਰ ਗਏ ਜਾਂ ਕਿਤੇ ਪਿੱਛੇ ਕਿਸੇ ਗੱਲ 'ਚ ਰਹਿ ਗਏ ਜਾਂ ਕੋਈ, ਕਦੇ ਮਾਯੂਸੀ ਵੀ ਨਹੀਂ ਮਨ ਦੇ ਵਿੱਚ ਲਿਆਂਦੀ। ਉਹ ਸਾਰਾ ਵਾਹਿਗੁਰੂ 'ਤੇ ਛੱਡ ਦਈਦਾ ਵੀ ਜੋ ਗੁਰੂ ਦੇ ਹੈਗਾ ਇਵੇਂ ਇਵੇਂ ਚੱਲਣਾ, ਕੰਮ ਆਪਦਾ ਕਰੀ ਚੱਲੋ, ਦੱਬੀ ਚੱਲੋ, ਪਿੱਛੇ ਮੁੜ ਕੇ ਨਾ ਵੇਖੋ, ਗਾਂਹ ਵਾਲਾ ਪਾਸਾ ਵੇਖੋ, ਪਿੱਛਾ ਛੱਡ ਦਿਓ ਵੀ ਕੀ ਹੈਗਾ। ਕਦੇ ਨਹੀਂ ਮਨ ਦੇ ਵਿੱਚ, ਨਾ ਮਨ ਦੇ ਵਿੱਚ ਕੋਈ ਬਹੁਤਾ ਆਉਂਦਾ ਵੀ ਕਿਸੇ ਨੇ ਕੋਈ ਜ਼ਿਆਦਤੀ ਕਰੀਏ, ਇਹ ਵੀ ਨਹੀਂ।
ਪਰ ਗੁੱਸਾ ਗੁੱਸਾ ਤਾਂ ਆ ਜਾਂਦਾ ਜਦੋਂ ਤੁਸੀਂ ਮਿਨਿਸਟਰ ਸੀਗੇ ਉਦੋਂ ਤੁਹਾਡੇ ਜਦੋਂ ਕੋਈ ਧਰਨੇ ਮੁਜ਼ਾਹਰੇ ਮਾਸਟਰਾਂ ਨਾਲ ਲੜ ਪੈਂਦੇ ਸੀ ਤੁਸੀਂ।
ਨਹੀਂ, ਉਹ ਵੀ ਨਾ ਕਿਤੇ ਲੜਾਈ ਨਹੀਂ ਹੋਈ, ਕੁਛ ਗੱਲਾਂ ਸਿਰ ਲੱਗ ਗਈਆਂ ਜਿਹੜੀਆਂ, ਜੇ ਤੁਸੀਂ ਜਿਹੜੀ ਮਰਜ਼ੀ ਪੁੱਛ ਲਓ, ਮੈਨੂੰ ਸਾਰੀਆਂ ਗੱਲਾਂ ਦਾ ਪਤਾ।
ਹੂੰ ਹੂੰ
ਗੁੱਸਾ ਲੋਕੀ ਕਹਿ ਦਿੰਦੇ ਨੇ ਮੈਨੂੰ ਵੀ ਅੜਬ ਦੇ ਸੁਭਾਅ ਦੇ ਨੇ, ਇਹ ਠੀਕ ਹੈ, ਪਰ ਅੜਬ ਸੁਭਾਅ ਦਾ ਹੈ ਨਹੀਂ, ਮੈਂ ਅੰਦਰੋਂ ਬਹੁਤਾ ਹੀ ਨਰਮ ਹੈ।
ਹੂੰ
ਜਿੰਨਾ ਕਹਿ ਦਈਏ ਕੋਈ ਕੁਛ ਕਹਿ ਜੇ ਮੇਰੇ ਕੋਲੇ ਆ ਜੇ, ਮੈਂ ਉਹਨੂੰ ਕਦੇ ਉਹ ਮੋੜਦਾ ਨਹੀਂ, ਜਿਹੜਾ ਮਰਜ਼ੀ ਭਾਵੇਂ ਮੈਨੂੰ ਬਾਹਰ ਗਾਲਾਂ ਕੱਢ ਕੇ ਆਇਆ, ਮੈਂ ਕਦੇ ਮੋੜਿਆ ਨਹੀਂ ਉਹ ਬੰਦਾ, ਮੈਨੂੰ ਪਤਾ ਵੀ ਹੁੰਦਾ ਸੀ।
ਹੂੰ
ਪਰ ਇੰਨਾ ਜ਼ਰੂਰ ਹੈ ਕਿ ਮੈਂ ਝੂਠ ਨਹੀਂ ਸੀ ਬੋਲਦਾ, ਜਿਹਨੂੰ ਮੈਨੂੰ ਅੜਬ ਸੁਭਾਅ ਦਾ ਕਹਿਣ ਲੱਗ ਗਏ ਵਰਕਰ, ਗੁੱਸੇ ਹੋਣ ਲੱਗ ਗਏ ਉਸ ਗੱਲ ਤੇ।
ਅੱਛਾ। ਅੱਛਾ।
ਜੇ ਕਿਸੇ ਨੇ ਆਉਣਾ ਆਹ ਕੰਮ ਹੈ ਵੀ ਇਹ ਨਹੀਂ ਹੋ ਸਕਦਾ, ਉਹ ਕਹਿੰਦੇ ਜੀ ਕੋਰਾ ਜਵਾਬ ਦਿੱਤਾ ਜੀ ਤੁਹਾਡਾ।
ਹੂੰ।
ਆਹ ਗੱਲ ਮੇਰਾ ਉਹ ਜੋੜੀ ਮੇਰੇ ਨਾਲ, ਮੈਨੂੰ ਜਿਹੜੀ ਗੱਲ ਨਹੀਂ ਮੇਰੇ ਸਮਝ ਚ ਆਉਂਦੀ ਸੀ ਮੈਂ ਉਹਦਾ ਜਵਾਬ ਦੇ ਦਿੰਦਾ ਸੀ ਵੀ ਇਹ ਮੈਥੋਂ ਹੋਣ ਵਾਲੀ ਨਹੀਂ, ਹੋ ਸਕਦਾ ਕਿਤੋਂ ਹੋਰ ਹੋ ਜੇ, ਮੈਥੋਂ ਨਹੀਂ ਹੁੰਦੀ।
ਗੋਲ ਮੋਲ ਨਹੀਂ ਕਰਦੇ।
ਉਹਦੇ ਤੇ ਕੁਛ ਪ੍ਰਚਾਰ ਚੱਲਿਆ ਮੇਰਾ ਪਹਿਲੇ, ਹੁਣ ਨਹੀਂ, ਹੁਣ ਲੋਕੀ ਕਹਿਣਗੇ ਨਹੀਂ ਯਾਰ ਸੱਚੇ ਬੰਦੇ ਨੇ, ਹੁਣ ਤੁਸੀਂ ਕਿਤੇ ਗੱਲ ਕਰੋ, ਹੁਣ ਉਹ ਨਹੀਂ ਕਹਿਣਗੇ ਮੇਰੇ ਹਲਕੇ 'ਚ, ਹੁਣ ਕਹਿਣਗੇ ਨਹੀਂ ਉਹ ਸੱਚ ਬੋਲਦੇ ਆ, ਠੀਕ ਹੈਗਾ। ਪਹਿਲਾਂ ਪਹਿਲਾਂ ਇਹ ਪ੍ਰਚਾਰ ਬਹੁਤ ਚੱਲਿਆ ਕਿ ਵੀ ਜੋ ਅੜਬ ਸੁਭਾਅ ਆ। ਜਿਵੇਂ ਹੁਣ ਮਾਸਟਰਾਂ ਦੀ ਕਹਾਣੀ ਇੱਕ ਥਾਂ ਚੱਲ ਪਈ ਬਠਿੰਡੇ ਦੀ, ਉਹ ਕਈ ਥਾਈਂ ਮੈਂ ਇੱਕ ਦਿਨ ਤਰਨ ਤਾਰਨ ਤੋਂ ਪੱਟੀ ਆਹ ਪੱਟੀ ਹੈਗਾ, ਉਹ ਪੱਟੀ ਆ ਉਹੀ ਉਹੀ ਪੱਟੀ ਹੈਗਾ, ਤੇ ਉਹ ਉਹ ਬੋਲ ਪਿਆ ਇੱਕ ਦਿਨ।
ਬਹੁਤ ਚੱਲੀ ਸੀ ਨਾ ਵੀ ਤੁਸੀਂ ਥੱਪੜ ਥੱਪੜ ਮਾਰਿਆ ਤੁਸੀਂ।
ਮੈਂ ਉਹਨੂੰ ਫਿਰ ਟੈਲੀਫੋਨ ਕਰਿਆ ਭਾਲ ਕੇ, ਮੈਂ ਕਿਹਾ ਪੱਟੀ ਸਾਹਿਬ ਤੇਰੇ ਕੋਲੇ ਕੀ ਸਬੂਤ ਹੈ ਇਸ ਗੱਲ ਦਾ? ਲੈ ਕਹਿੰਦੇ ਮੇਰੇ ਕੋਲ ਵੀਡੀਓ ਹੈ। ਮੈਂ ਕਿਹਾ ਜੇ ਤੇਰੇ ਕੋਲ ਵੀਡੀਓ ਹੋਵੇ ਮੈਨੂੰ ਯਾਰ ਗੋਲੀ ਮਾਰ ਦਿਓ ਜੇ ਗੱਲ ਹੋਵੇ, ਤੇ ਵੀਡੀਓ ਸਾਬਤ ਕਰ ਪੱਟੀ ਇਹ ਲਿਆ ਕੇ, ਤੇ ਜੇ ਹੋਵੇ ਕਿਤੇ ਗੱਲ ਹੋਈ ਹੋਵੇ, ਮੈਂ ਕਿਸੇ ਦੇ ਵੀ ਲੱਪੜ ਮਾਰਿਆ ਹੋਵੇ, ਕੁੜੀ ਦੀ ਤਾਂ ਬਾਹਲੀ ਵੱਡੀ ਦੂਰ ਦੀ ਗੱਲ ਆ। ਉਹ ਹੋਇਆ ਕੀ ਸੀ ਉੱਥੇ ਬੱਲੀ ਸਾਹਿਬ ਮੈਂ ਦੱਸਦਾ। ਉੱਥੇ ਨਾ ਬੀਬਾ ਹਰਸਿਮਰਤ ਕੌਰ ਨੇ ਇੱਕ ਹਾਲ ਦਾ ਉਦਘਾਟਨ ਜਿਹਾ ਕਰਨਾ ਸੀ। ਕੋਈ ਥੋੜ੍ਹੇ ਬੰਦੇ ਸੀਗੇ, ਕੋਈ ਦਸ ਕੁ ਬੰਦੇ ਪੁਲਿਸ ਦੇ ਸੀਗੇ, ਪੰਦਰਾਂ ਕੁ ਬੰਦੇ ਵੀਹ ਕੁ ਅਸੀਂ ਸੀਗੇ, ਦਸ ਪੰਦਰਾਂ ਕੁ ਬੀਬੀਆਂ ਸੀਗੀਆਂ, ਇੰਨੇ ਕੁ ਬੰਦੇ ਸੀ।
ਹਾਂ।
ਕੋਈ ਬਾਹਲਾ ਉੱਥੇ ਹੈ ਨਹੀਂ ਸੀ ਇਕੱਠ, ਉਹ ਸਰਸਰੀ ਸੀਗਾ। ਛੋਟੇ ਛੋਟੇ ਬੱਚੇ ਨਾ ਦਸ ਬਾਰਾਂ ਉਹ ਆਏ, ਸਾਨੂੰ ਐਂ ਵੀ ਨਹੀਂ ਪਤਾ ਸੀ ਵੀ ਉਹ ਕੌਣ ਸੀਗੇ, ਅੱਜ ਤੱਕ ਵੀ ਨਹੀਂ ਪਤਾ ਵੀ ਐਵੇਂ ਆਖਦੇ ਮੈਂ ਕੌਣ ਸੀਗੇ ਉਹ। ਉਹ ਭੱਜ ਭੱਜ ਹਰਸਿਮਰਤ ਕਿੰਨਾ ਜਾਂਦੇ ਸੀ ਥੱਲੇ ਦੀ, ਛੋਟੇ ਛੋਟੇ ਸੀ ਨਿਕਲ ਜਾਇਆ ਕਰ। ਮੈਂ ਬੰਦਿਆਂ ਨੂੰ ਕਿਹਾ ਵੀ ਜਿਹੜੇ ਤਾਂ ਮੁੰਡੇ ਆ ਉਹਨਾਂ ਨੂੰ ਤਾਂ ਆਪਾ ਰੋਕੋ, ਜਿਹੜੀਆਂ ਲੜਕੀਆਂ ਬੀਬੀਆਂ ਨੂੰ ਕਿਹਾ ਇਹਨਾਂ ਨੂੰ ਤੁਸੀਂ ਰੋਕੋ। ਨਾਲ ਅਸੀਂ ਉਹਨਾਂ ਨੂੰ ਬੋਲੀ ਜਾਂਦੇ ਹਾਂ ਬੇਨਤੀ ਵੀ ਤੁਹਾਨੂੰ ਤਕਲੀਫ ਕੀ ਆ ਦੱਸੋ, ਤੁਸੀਂ ਬਹਿ ਕੇ ਮੀਟਿੰਗ ਕਰ ਲਓ, ਆਪਾਂ ਦਫ਼ਤਰ 'ਚ ਬਹਿ ਜਾਂਦੇ ਹਾਂ, ਆਪਾਂ ਮੀਟਿੰਗ। ਸਾਨੂੰ ਆਏ ਸੀ ਕੋਈ ਬੀਬੀ ਦੀ ਚੁੰਨੀ ਚਾਨੀ ਨਾ ਖਿੱਚ ਕੇ ਲੈ ਜਾਵੇ, ਬਦਨਾਮੀ ਹੁੰਦੀ ਹੈ ਫਿਰ। ਕੋਈ ਵੀ ਕਿਸੇ ਦੇ ਲੱਪੜ ਨਹੀਂ ਮਾਰਿਆ, ਰੋਕਦੇ ਜ਼ਰੂਰ ਰਹੇ ਆ ਮੂਹਰੋਂ ਹੱਥ ਕਰਕੇ, ਇਹ ਦੋਨੋਂ ਨੂੰ ਕਿਸੇ ਲੋਟ ਕੁਛ ਬਣਾਤਾ। ਕੋਈ ਗੱਲ ਇਹੋ ਜਿਹੀ ਕਦੇ ਵੀ ਨਹੀਂ ਹੋਈ ਇਹ ਗੱਲ।
ਤੇ ਬਾਹਰ
ਜੇ ਉਹਦੀ ਵੇਖੋ ਹੁੰਦੀ ਕੋਈ ਅਖਬਾਰ 'ਚ ਵੀ ਛਪਦੀ ਜੇ ਕਿਤੇ ਉਸ ਵੇਲੇ, ਅੱਛਾ ਫਿਰ ਕੋਈ ਸਾਡੇ ਤੇ ਕੰਪਲੇਂਟ ਵੀ ਹੁੰਦੀ, ਹਾਂ ਕੋਈ ਹੋਰ ਵੀ ਰੌਲੇ ਪੈਂਦੇ ਮੀਡੀਆ 'ਚ, ਕਿੰਨੇ ਰੌਲੇ ਪੈਂਦੇ, ਕੋਈ ਇੱਕ ਵੀ ਨਹੀਂ ਹੈਗਾ ਉੱਥੇ।
ਹਾਂ, ਉਹ ਤਾਂ ਨਹੀਂ, ਉਹ ਤਾਂ ਕੰਪਲੇਂਟ। ਕਾਫੀ ਤੁਸੀਂ ਬਾਹਰ ਵੀ ਕਾਫੀ ਘੁੰਮੇ ਹੋ ਦੁਨੀਆ ਦਾ, ਮਤਲਬ ਕੈਨੇਡਾ 'ਚ ਤਾਂ ਤੁਸੀਂ ਖਾਸਾ ਹੀ ਉਹ ਸੀ ਤੁਹਾਡੇ ਨਾਲ।
ਜੀ। ਹਾਂ ਜੀ, ਹਾਂ ਹਾਂ ਜੀ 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 ਜੀ।
ਕੀ ਹੈ ਤੁਹਾਡਾ ਬਾਹਰ ਜਿਹੜੇ ਤੁਹਾਡੇ ਕਿਹੋ ਜਿਹੇ ਤਜਰਬੇ ਹੋਏ ਆ? ਤੁਸੀਂ ਇੱਕ ਵਾਰੀ ਉਹ ਤੁਹਾਡੇ ਨਾਲ ਹੀ ਘਟਨਾ ਹੋਈ ਸੀ ਇੱਕ ਵਾਰੀ ਕਾਰ 'ਚ ਕਿ ਕਿਹੜੇ ਜਦੋਂ ਪ੍ਰੋਟੈਸਟ ਹੋਇਆ ਸੀਗਾ, ਮੈਨੂੰ ਯਾਦ ਨਹੀਂ ਤੁਹਾਡੇ ਨਾਲ ਹੋਈ ਸੀ ਕਿਸੇ ਕਿਹੜੇ ਮਿਨਿਸਟਰ ਨਾਲ ਹੋਈ ਸੀ?
ਨਹੀਂ, ਮਿਨਿਸਟਰ ਨਾਲ ਤਾਂ ਸ਼ਾਇਦ ਮੈਨੂੰ ਲੱਗਦਾ ਤੋਤਾ ਸਿੰਘ ਹੋਈ ਸੀ ਹਾਲ ਦੇ ਵਿੱਚ।
ਤੋ
ਉਦੋਂ ਜਦੋਂ ਕੇਰਾਂ ਸਾਰੇ ਇੱਥੋਂ ਬੰਦੇ ਭੇਜੇ ਸੀ ਨਾ ਮਿਨਿਸਟਰ, ਉਦੋਂ ਸਾਰਿਆਂ ਨੇ ਇੱਕ ਦੋ ਦੋ ਥਾਈਂ ਰੌਲਾ ਪਿਆ ਸੀ ਬਾਕੀਆਂ ਨਾਲ, ਮੇਰੇ ਨਾਲ ਨਹੀਂ ਸੀ ਕਿਤੇ ਪਿਆ।
ਹਾਂ ਹਾਂ। ਅੱਛਾ, ਤੁਹਾਡੇ ਨਾਲ ਨਹੀਂ।
ਉਹ ਸਾਡੇ ਨਾਲ ਤਾਂ ਫਿਰ ਸ਼ਰਾਰਤੀ ਹੋਈ, ਹੁਣ ਮੈਂ ਨਾਂ ਨਹੀਂ ਲੈਂਦਾ, ਚੰਗਾ ਨਹੀਂ ਲੱਗਦਾ ਵੀ ਕਿਹਨੇ ਕਰਾਈ। ਵੈਨਕੂਵਰ ਸਾਡਾ ਵੀ ਫੰਕਸ਼ਨ ਸੀਗਾ ਹਾਲ ਦੇ ਵਿੱਚ, ਮੈਨੂੰ ਉੱਥੇ ਲੈ ਗਏ ਗੁਰਦੁਆਰੇ ਵੈਨਕੂਵਰ ਵੀ ਤੁਹਾਨੂੰ ਸਨਮਾਨਿਤ ਕਰਨਾ ਜੀ, ਰਮਦਾਸੀ ਸਿੱਖਾਂ ਦਾ ਗੁਰਦੁਆਰਾ ਸੀ, ਵੀ ਉੱਥੇ ਸਨਮਾਨਿਤ ਕਰਨਾ। ਮੈਂ ਤਾਂ ਚਲਿਆ ਗਿਆ ਉੱਥੇ, ਮਗਰੋਂ ਉੱਥੇ ਕਿਤੇ ਬੱਚੇ ਆ ਗਏ, ਕੋਈ ਬੀਬੀਆਂ ਬੱਚੇ ਆ ਕੇ ਉਹ ਮੁਜ਼ਾਹਰਾ ਜਿਹਾ ਕਰਨ ਲੱਗ ਗਏ ਪੰਦਰਾਂ ਵੀਹ ਕੁ। ਉਹ ਬੰਦਿਆਂ ਨੇ ਅੰਦਰ ਜਿਹੜੇ ਤਾਂ ਹਾਲ ਦੇ ਵੜ ਗਏ, ਉਹਨਾਂ ਨੇ ਅੰਦਰ ਵੜ ਕੇ ਆਪਣੇ ਬੰਦਿਆਂ ਦੇ ਆਪ ਹੀ ਦੇ ਹੱਥੋਂ ਪਾਈ ਵੀ ਹੋਏ। ਮੈਂ ਹੈ ਨਹੀਂ ਸੀ ਉੱਥੇ ਜਦੋਂ ਸੀਗਾ। ਅੱਛਾ, ਉਹ ਮੁੜ ਕੇ ਪੁਲਿਸ ਨੇ ਪੁਲਿਸ ਲਾਤੀ ਉੱਥੇ, ਬੰਦ ਕਰਤਾ ਵੀ ਨਾ ਅੰਦਰ ਕੋਈ ਬਾਹਰ ਜਾਊਗਾ ਨਾ ਬਾਹਰੋਂ ਅੰਦਰ ਜਾਊਗਾ, ਉਹਨਾਂ ਨੂੰ ਪਾਸੇ ਕਰਤਾ। ਮੈਂ ਜਦੋਂ ਆਇਆ, ਮੈਂ ਅੰਦਰ ਜਾਣ ਲੱਗਿਆ, ਉਹਨਾਂ ਨੇ ਮੈਨੂੰ ਵੀ ਨਹੀਂ ਜਾਣ ਦਿੱਤਾ, ਕਹਿੰਦੇ ਨਹੀਂ ਬੈਨ ਲਾਤਾ ਹੁਣ ਸੀ ਜਾਣ, ਜਿਹੜੇ ਅੰਦਰ ਅੰਦਰ ਆ। ਉਦੋਂ ਐਨ ਕੇ ਸ਼ਰਮਾ ਸੀਗਾ, ਫਿਰ ਇਹੀ ਭਾਸ਼ਣ ਭੂਸ਼ਣ ਦੇ ਕੇ ਆ ਗਿਆ ਸੀਗਾ। ਬਸ ਇੰਨੀ ਕੁ ਗੱਲ ਉੱਥੇ ਹੋਈ ਸੀ, ਹੋਰ ਨਹੀਂ।
ਤੇ ਬਾਕੀ ਜਿਹੜੇ ਮੁਲਕ ਮੈਂ ਵੇਖੇ, ਤੁਹਾਡੀ ਗੱਲ, ਕੈਨੇਡਾ ਮੈਂ ਬਹੁਤ ਵਾਰੀ ਗਿਆ, ਅਮਰੀਕਾ ਬਹੁਤ ਵਾਰੀ ਗਿਆ, ਇੰਗਲੈਂਡ ਬਹੁਤ ਵਾਰੀ ਗਿਆ, ਯੂਰਪ ਦੇ ਮੈਂ ਪੰਦਰਾਂ ਵੀਹ ਪੰਦਰਾਂ ਮੁਲਕ ਵੇਖੇ ਹੋਣੇ ਆ। ਮੈਂ ਚੰਗੇ ਚੰਗੇ ਸਾਰੇ ਮੁਲਕ ਹੀ ਵੇਖੇ, ਆਸਟ੍ਰੇਲੀਆ, ਚੀਨ ਵੀ, Singapore, Hong Kong, Malaysia, Thailand, Pakistan, Africa ਦੇ ਵਿੱਚ ਤਿੰਨ ਚਾਰ ਮੁਲਕ ਮਾੜੇ ਜਿਹੜੇ ਬਹੁਤ ਬੈਕਵਰਡ ਨੇ, ਪਿਛੜੇ ਹੋਏ ਨੇ, ਉਹ ਵੀ ਵੇਖੇ ਨੇ।
ਹੂੰ
ਚੰਗੇ ਚੰਗੇ ਵੀ ਸਾਰੇ ਵੇਖੇ, ਬੈਕਵਰਡ ਵੀ ਕਾਫੀ ਵੇਖੇ ਨੇ, ਕਿਊਬਾ ਵਗੈਰਾ, ਮੈਕਸੀਕੋ, ਤਕਰੀਬਨ ਤੈਂਤੀ ਪੈਂਤੀ ਮੁਲਕ ਵੇਖੇ ਆ। ਤੇ ਮੈਨੂੰ ਡਿਵੈਲਪਮੈਂਟ ਦੇ ਪੱਖੋਂ ਭਾਵੇਂ ਕਿਸੇ ਨੂੰ ਕੋਈ ਗੱਲ ਵੇਖ ਕਈ ਵਾਰੀ ਨਹੀਂ ਵੀ ਚੰਗੀ ਲੱਗਦੀ, ਸਾਡਾ ਵਿਰੋਧੀ ਦੇਸ਼ ਹੈ, ਡਿਵੈਲਪਮੈਂਟ ਦੇ ਪੱਖੋਂ ਇਸ ਵੇਲੇ ਚੀਨ ਨੰਬਰ ਵਨ ਹੈ। ਐਵੇਂ ਆਖਣ ਨੂੰ ਵੀ ਪਵੇ, ਹਰ ਪੱਖ ਤੋਂ ਹੀ, ਹਰ ਖੇਤਰ ਦੇ ਵਿੱਚ ਹੀ ਉਹ ਨਾ ਅੱਗੇ ਆ ਆਪਾਂ ਤੋਂ ਸਾਰਾ, ਹਿੰਦੂ ਹਿੰਦੁਸਤਾਨ ਤੋਂ ਬਹੁਤ ਅੱਗੇ ਆ, ਬਲਕਿ ਅਮਰੀਕਾ ਅਮਰੂਕਾ ਤੋਂ ਵੀ ਅੱਗੇ ਹੈਗਾ ਡਿਵੈਲਪਮੈਂਟ ਦੇ ਮਾਮਲੇ 'ਤੇ, ਜੇ ਉਹਨੂੰ ਗਿਣੀਏ, ਜੇ ਉਹਦਾ ਸਹੀ ਮੁਕੰਮਲ ਆਕੜ ਕਰੀਏ।
ਜਾਂ ਨਹੀਂ ਤੇ ਉਹ ਡੋਮੀਨੇਟ ਵੀ ਦੇਖੋ ਹਰ ਗੱਲ 'ਚ ਕਰੀ ਜਾਂਦੇ।
ਹਾਂ, ਨਹੀਂ ਨਹੀਂ, ਵੇਖੋ ਕਈ ਗੱਲਾਂ ਸੱਚੀਆਂ ਨੇ, ਮੈਂ ਕਿਹੜਾ ਉਹਦਾ ਕੋਈ
ਮਤਲਬ ਆਹ ਹੁਣ ਆਹ ਜਿਹੜਾ ਆਹ ਆਹ ਆਪਣੇ ਕੋਲ ਮਾਈਕ ਨੇ, ਆਹ ਚਾਈਨਾ ਦੇ ਬਣੇ ਹੋਏ ਨੇ।
ਹਾਂ ਮੈਂ ਕਿਹੜਾ ਕੋਈ ਉਹਨਾਂ ਦਾ ਹੈਗਾ, ਜਿਹੜੀ ਮੇਰਾ ਮਤਲਬ ਇੰਨੀ ਕੀਤੀ ਉਹਨਾਂ ਨੇ, ਜਿਹੜੀ ਹੈਰਾਨ ਕਰਨ ਵਾਲੀਆਂ ਗੱਲਾਂ ਨੇ ਉਹਨਾਂ ਦੀਆਂ, ਜਿਹੜੀਆਂ ਹਰ ਖੇਤਰ 'ਚ, ਚਾਹੇ ਉਹ ਖੇਤੀਬਾੜੀ ਦੀ ਹੈ, ਚਾਹੇ ਫਲ ਫਰੂਟ ਦੀ ਹੈ, ਚਾਹੇ ਸੜਕਾਂ ਦੀ ਗੱਲ ਹੈ, ਚਾਹੇ ਸ਼ਹਿਰਾਂ ਦੀ ਡਿਵੈਲਪਮੈਂਟ ਦੀ ਗੱਲ ਹੈ।
ਹੈ
ਜਿਹੜੀ ਸੜਕਾਂ ਬੱਲੇ ਜੀ ਫੁੱਲਾਂ ਨਾਲ ਭਰੀਆਂ ਪਈਆਂ, ਕਿਤੇ ਗਿੱਠ ਥਾਂ ਨਹੀਂ, ਜਾਂ ਤਾਂ ਪੱਕਾ ਹੈ ਜਾਂ ਫੁੱਲ ਲੱਗੇ ਆ, ਜਾਂ ਪੱਕਾ ਜਾਂ ਫੁੱਲ ਲੱਗੇ ਆ।
ਬੋਲ
ਸਾਡੇ ਪੁਲ ਚਾਰ ਚਾਰ ਮੰਜ਼ਲੇ ਹੇਠ ਉੱਤੇ ਪੁਲ ਬਣੇ ਆ, ਉਹਨਾਂ ਦੇ ਉੱਤੇ ਵੀ ਰੇਲਿੰਗ ਦੇ ਉੱਤੇ ਫੁੱਲ ਲਾਏ ਹੋਏ ਆ, ਡਰਿਪ ਨਾਲ ਪਾਣੀ ਦਿੰਦੇ ਆ।
ਬੋਲ
ਤੇ ਬਿਲਡਿੰਗਾਂ ਸਾਰੀਆਂ ਇੱਕੋ ਜਿਹੀਆਂ, ਇੱਕੋ ਜਿਹਾ ਰੰਗ, ਇੱਕੋ ਜਿਹਾ ਸਾਈਜ਼, ਇੱਕੋ ਜਿਹੀ ਬੱਤੀਆਂ ਜਗਦੀਆਂ ਬਾਹਰ, ਜਿਹੜੀ ਹੋਰ ਬੜੀਆਂ। ਕੋਈ ਉੱਥੇ ਅਸੀਂ ਮੰਗਤਾ ਨਹੀਂ ਵੇਖਿਆ, ਕੋਈ ਉੱਥੇ ਝੁੱਗੀ ਝੌਂਪੜੀ ਨਹੀਂ ਵੇਖੀ। ਆਪਣੇ ਚੰਡੀਗੜ੍ਹ 'ਚ ਕਿੰਨੀਆਂ ਝੁੱਗੀਆਂ, ਅਸੀਂ ਨਹੀਂ ਚਾਈਨਾ ਝੁੱਗੀ ਵੇਖੀ ਕੋਈ, ਨਾ ਮੰਗਤਾ ਵੇਖਿਆ, ਨਾ ਗਾਂ ਵੱਛਾ ਕੱਟਾ ਫਿਰ ਫਿਰਦਾ ਕੋਈ ਸੜਕ 'ਤੇ ਵੇਖਿਆ। ਫਿਰ ਕਿੰਨੀ ਵੱਡੀ ਗੱਲ ਹੈਗੀ ਇਹ ਜੀ ਸਾਰੀਆਂ। ਅੱਛਾ, ਰਿਸ਼ਵਤ ਵੀ ਅਸੀਂ ਅਸੀਂ ਮੈਂ ਪੰਦਰਾਂ ਦਿਨ ਰਿਹਾ ਏਸ਼ੀਆਈ ਖੇਡਾਂ 'ਚ, ਉੱਥੇ ਅਸੀਂ ਰਿਸ਼ਵਤ ਉਹਨਾਂ ਨੂੰ ਟਿਪ ਦਿੰਦੇ ਹੁੰਦੇ ਨਾ ਹੋਟਲ ਵਾਲਿਆਂ ਨੂੰ, ਨਹੀਂ ਲਈ ਉਹਨਾਂ ਨਹੀਂ ਨਹੀਂ ਲਈ ਲਈ ਨਹੀਂ ਜੋ ਲਾਟ।
ਹਾਂ, ਇਹ ਟੱਬੇ ਨਹੀਂ ਲੈਂਦੇ। ਅੱਛਾ, ਦੇਖ ਲਓ।
ਫਿਰ ਮੈਂ ਸਾਨੂੰ ਉਹਨਾਂ ਦੀ ਗੱਡੀ ਦਿੱਤੀ ਵੀ ਸੀਗੀ ਸਰਕਾਰੀ, ਇੱਕ ਨਾਲ ਬੀਬੀ ਦਿੱਤੀ ਸੀ ਪ੍ਰੋਫੈਸਰ ਯੂਨੀਵਰਸਿਟੀ ਦੀ, ਦੁਭਾਸ਼ੀ, ਗੱਲਬਾਤ ਕਰਨ ਵਾਸਤੇ। ਆਉਣ ਲੱਗੇ ਅਸੀਂ ਉਹਨਾਂ ਨੂੰ ਆਖਿਆ ਵੀ ਚੱਲ ਇਹਨਾਂ ਦਾ ਤਾਂ ਕੋਈ ਮਾਨਤਾਨ ਕਰੀਏ, ਵਿਚਾਰੇ ਆਪਣੇ ਨਾਲ ਪੰਦਰਾਂ ਦਿਨ ਰਹੇ ਆ, ਰਾਤ ਇੱਕ ਦਸ ਗਿਆਰਾਂ ਵੱਜ ਜਾਂਦੇ ਸੀ ਰਾਤ ਦੇ। ਤੇ ਉਹਨਾਂ ਨੇ ਵੀ ਜਵਾਬ ਦਿੱਤਾ, ਕਹਿੰਦੇ ਡਰਾਈਵਰ ਨੇ ਵੀ ਨਹੀਂ ਪੈਸੇ ਲਏ, ਤੁਸੀਂ ਹੈਰਾਨ ਹੋਵੋਗੇ। ਫਿਰ ਹਾਰ ਕੇ ਉਹ ਬੀਬੀ ਕਹਿੰਦੀ ਵੀ ਪੈਸੇ ਨਹੀਂ ਇੱਥੇ ਕਿਸੇ ਨੇ ਲੈਣੇ, ਨਾ ਤੁਸੀਂ ਗੱਲ ਕਰੋ, ਬਹੁਤਾ ਕਰਦੇ ਕੋਈ ਗਿਫਟ ਛੋਟਾ ਮੋਟਾ ਯਾਦਗਾਰੀ ਜੇ ਤੁਸੀਂ ਕੋਈ ਦੇਣਾ ਸਾਨੂੰ ਦੇ ਦਿਓ, ਤੇ ਉਹ ਨਹੀਂ ਕਰਨਾ।
ਅੱਛਾ,
ਇਸ ਇਹ ਕਰੈਕਟਰ ਤਾਂ ਫਿਰ ਹੈਗਾ ਨਾ ਬਣਿਆ ਹੋਇਆ ਆਪਾਂ, ਭਾਵੇਂ ਕਿਵੇਂ ਵੀ ਹੈ, ਕਿਵੇਂ ਆਪਾਂ ਉਹਨੂੰ ਕਹੀਏ ਵੀ ਨਹੀਂ।
ਬਣਾਇਆ ਤਾਂ
ਹਾਂ, ਬਾਕੀ ਮੁਲਕ ਸਾਰੇ ਚੰਗੇ ਨੇ, ਮੈਂ ਤਾਂ ਕਹਿੰਦਾ ਵੀ ਆਪਣਾ ਮੁਲਕ ਵੀ ਬਹੁਤ ਚੰਗਾ ਹੋ ਸਕਦਾ ਸੀ। ਆਪਣੇ ਮੁਲਕ 'ਚ ਸ਼ੁਰੂਆਤ ਜਿਹੜੀਆਂ ਰਵਾਇਤਾਂ ਬਣਨੀਆਂ ਸੀ ਬੱਲੀ ਜੀ, ਉਹ ਬਣੀਆਂ ਨਹੀਂ। ਵੇਖੋ, ਕੋਈ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਮੇਰੀ ਨਾ ਲੱਗੇ, ਨਹਿਰੂ ਨੇ ਜਿਹੜਾ ਸਾਡਾ ਨੁਕਸਾਨ ਕੀਤਾ ਮੁਲਕ ਦਾ, ਜ਼ਿਆਦਾ ਨਹਿਰੂ ਨੇ ਕੀਤਾ, ਜਿਹੜਾ ਉਹ ਉਸ ਪਾਸੇ ਚੱਲੇ ਹੀ ਨਹੀਂ। ਜੇ ਮੁਲਕ ਨੂੰ ਇੰਡਸਟਰੀਲਾਈਜ਼ ਕਰਨਾ ਚਾਹੀਦਾ ਸੀ ਸ਼ੁਰੂ 'ਚ, ਸ਼ੁਰੂ 'ਚ ਆਪਾਂ ਉਸ ਪਾਸੇ ਪਏ ਨਹੀਂ।
ਹੂੰ ਮੈਂ ਮਿਸ
ਡਿਵੈਲਪਮੈਂਟ ਜਿਹੜੀ ਹੋਣ ਵਾਲੀ ਆਈ ਨਾ, ਬਹੁਤ ਲੇਟ ਸ਼ੁਰੂ ਹੋਈ ਆਪਣੀ। ਹੁਣ ਤਾਂ ਆਪਾਂ ਕਾਫੀ ਤੇਜ਼ੀ ਨਾਲ ਚੱਲੇ ਹਾਂ ਅੱਗੇ, ਦਸ ਪੰਦਰਾਂ ਸਾਲਾਂ ਦੇ ਤਾਂ ਆਪਾਂ ਚੱਲੇ ਹਾਂ ਅੱਗੇ ਕਾਫੀ ਅਸਲ ਰਾਜੀਵ ਗਾਂਧੀ ਤੋਂ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ ਸੀ ਕੰਮ।
ਹਾਂ, ਪਰ ਰਾਜੀਵ ਗਾਂਧੀ ਓਪਨ ਜਦੋਂ ਹੋਇਆ।
ਹਾਂ, ਉੱਥੋਂ ਸ਼ੁਰੂ ਹੋ ਗਿਆ। ਹਾਂ, ਉੱਥੋਂ ਥੋੜ੍ਹਾ ਸ਼ੁਰੂ ਹੋ ਗਿਆ, ਉਦੋਂ ਪਹਿਲਾਂ ਨਹੀਂ ਹੋਇਆ ਸੀ ਮੁਲਕ ਦੇ ਵਿੱਚ ਕੋਈ ਐਵੇਂ ਡੰਗ ਟਪਾਉਣ ਵਾਲੀ।
ਮੋਦੀ ਦੇ ਰੋਲ ਬਾਰੇ ਕੀ ਤੁਹਾਨੂੰ ਲੱਗਦਾ?
ਵੇਖੋ, ਮੋਦੀ ਨੂੰ ਮੈਂ ਮੈਂ ਮੋਦੀ ਦਾ ਪ੍ਰਸ਼ੰਸਕ ਹੈ, ਮੈਂ ਕੋਈ ਲੁਕੋ ਨਹੀਂ ਰੱਖਦਾ ਤੁਹਾਡੇ ਕੋਲ, ਮੈਂ ਕਹਾਂ ਬੱਲੀ ਜੀ ਵੀ ਹੈਗੇ, ਕਿਉਂਕਿ ਮੋਦੀ ਜੋ ਜਿੰਨਾ ਮੋਦੀ ਦੀ ਦੁਨੀਆ ਦੇ ਵਿੱਚ ਇਸ ਵੇਲੇ ਆਪਣੀ ਰਿਸਪੈਕਟ ਬਣਾਈ ਹੈ ਦੇਸ਼ ਦੀ, ਇਹ ਮੋਦੀ ਕਰਕੇ ਹੋਈ ਹੈ। ਪਹਿਲਾਂ ਆਪਣੀ ਰਿਸਪੈਕਟ ਇੰਨੀ ਦੁਨੀਆ ਦੇ ਵਿੱਚ ਹੈ ਨਹੀਂ ਸੀ ਜਿੰਨੀ ਹੈਗੀ। ਹਿੰਮਤ ਵੀ ਬਹੁਤ ਕਰਦਾ, ਵੇਖੋ ਜਾਂਦਾ ਹੀ ਰਹਿੰਦਾ। ਪਹਿਲਾਂ ਕੈਨੇਡਾ ਨਹੀਂ ਸੀ ਜਾਣਾ ਚਾਹੁੰਦਾ, ਚਲਿਆ ਗਿਆ।
ਹਾਂ, ਮੋਬਾਈਲ ਤਾਂ ਬਹੁਤ
ਹਾਂ, ਕਰਦਾ ਉਹ। ਤੇ ਡਿਵੈਲਪਮੈਂਟ ਦੇ ਮਾਮਲੇ 'ਚ ਵੀ ਕਾਫੀ ਵੇਖੋ ਸੁਧਾਰ ਕੀਤੇ ਆ, ਹਵਾਈ ਅੱਡੇ, ਵੱਡੀਆਂ ਵੱਡੀਆਂ ਸੜਕਾਂ, ਨਵੇਂ ਰੇਲਵੇ ਲਾਈਨਾਂ ਦਾ, ਰੇਲਵੇ ਗੱਡੀਆਂ ਦਾ ਕਿੰਨਾ ਨਵਾਂ ਸਿਸਟਮ ਕੀਤਾ, ਹੋਰ ਇੰਡਸਟਰੀ ਵਾਲੇ ਪਾਸੇ ਬਹੁਤ ਧਿਆਨ ਦਿੱਤਾ ਲਿਆਉਣ ਦਾ। ਜਿੰਨਾ ਚਿਰ ਮੁਲਕ ਇੰਡਸਟਰੀਲਾਈਜ਼ ਨਹੀਂ ਹੁੰਦਾ, ਜਿੰਨਾ ਚਿਰ ਵੱਧ ਤੋਂ ਵੱਧ ਇੰਡਸਟਰੀ ਨਹੀਂ ਆਉਂਦੀ, ਓਨਾ ਚਿਰ ਸਾਡੀ ਬੇਰੁਜ਼ਗਾਰੀ, ਅਸੀਂ ਤਾਂ ਮੰਗ ਤੇ ਬਣਾ ਛੱਡਿਆ, ਨਰੇਗਾ 'ਚ ਲਾਤੇ ਲੋਕ ਜੀ, ਦਾਣੇ ਮੁਫਤ ਦਿੰਦੇ ਆ ਜੀ। ਇਹ ਗੱਲ ਥੋੜ੍ਹੀਆਂ ਮੁਲਕ ਵਾਸਤੇ ਵੀ ਚੰਗੀਆਂ। ਇਹ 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 ਕਾਹਦੇ ਤੇ ਭਿਖਾਰੀ ਬਣਾਈ ਜਾਂਦੇ ਲੋਕਾਂ ਨੂੰ? ਅਸੀਂ ਕੰਮ ਦੇਈਏ ਲੋਕਾਂ ਨੂੰ, ਆਪਦਾ ਕੰਮ ਕਰਨ ਤੇ ਆਪੇ ਰੋਟੀ ਖਾਣ।
ਮਤਲਬ ਤੁਹਾਡੀ ਸਰਕਾਰ ਵੀ ਦਿੰਦੀ ਰਹੀ, ਤੁਸੀਂ ਸਭ ਤੋਂ ਸ਼ੁਰੂ ਤੁਸੀਂ ਕੀਤਾ।
ਨਹੀਂ ਨਹੀਂ, ਮੈਂ ਮੈਂ ਸਾਰਿਆਂ ਨੂੰ ਹੀ ਕਹਿੰਦਾ, ਮੈਂ ਮੈਂ ਉਹ ਤੋਂ ਪਾਸੇ ਨਹੀਂ ਹੈਗਾ। ਮੈਂ ਕਹਿੰਦਾ ਸਾਰੇ ਦੋਸ਼ੀ ਹਾਂ ਅਸੀਂ। ਲੋਕਾਂ ਨੂੰ ਸਾਨੂੰ ਕੰਮ ਦੇਣਾ ਚਾਹੀਦਾ ਤਾਂ ਕਿ ਆਪਦਾ ਕੰਮ ਕਰਨ, ਪੈਰਾਂ ਸਿਰ ਖੜੇ ਹੋਣ, ਆਪੇ ਖਾਣ ਲੈ ਕੇ ਚਮਾ। ਉਹ ਤਾਂ ਹੋਊਗਾ ਜੇ ਇੱਥੇ ਇੰਡਸਟਰੀ ਹੋਊਗੀ। ਹੁਣ ਪੰਜਾਬ ਦੀ ਸਾਡੀ ਬਦਕਿਸਮਤੀ, ਅਸੀਂ ਇੰਡਸਟਰੀ ਇੱਥੇ ਲੱਗਣੀ ਨਹੀਂ ਦੇ ਰਹੇ, ਕੁਝ ਬੰਦੇ ਸਾਡੇ ਲਾਉਣ ਹੀ ਨਹੀਂ ਦਿੰਦੇ ਇੰਡਸਟਰੀ ਇੱਥੇ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਤੇ ਫਿਰ ਕਿਵੇਂ ਤਰੱਕੀ ਕਰੂਗਾ ਪੰਜਾਬ?
ਅੱਛਾ, ਇਹ ਦੱਸੋ ਬਾਦਲ ਪਰਿਵਾਰ ਬਾਰੇ ਤੁਹਾਡਾ ਬਹੁਤ ਇੰਨੇ ਸਾਲ ਹੋ ਗਏ ਵਾਹ ਪੈਂਦੇ ਨੂੰ, ਦੋ ਗੱਲਾਂ ਉਹਦੇ 'ਚ ਹੈਗੀਆਂ।
ਜੀ ਜੀ
ਇੱਕ ਤਾਂ ਬਾਦਲ ਮਤਲਬ ਇਹ ਬਾਰ-ਬਾਰ ਐਲੀਗੇਸ਼ਨ ਲੱਗਦੇ ਆ, ਹਾਲਾਂਕਿ ਹੁਣ ਸਾਰੀਆਂ ਪਾਰਟੀਆਂ 'ਚ ਹੋ ਗਿਆ ਵੀ ਪਰਿਵਾਰਵਾਦ ਜਿਹੜਾ akali dal 'ਚ ਸਭ ਤੋਂ ਜ਼ਿਆਦਾ ਹੈਗਾ ਸੀਗਾ, ਇੱਕ ਤਾਂ ਇਹ। ਅਤੇ ਬਾਦਲ ਪਰਿਵਾਰ ਬਾਰੇ ਤੁਹਾਨੂੰ ਹੁਣ ਕੀ ਕੀ ਹੈ ਤੁਹਾਡਾ ਇੰਨਾ ਲੰਮਾ ਸਮਾਂ ਬਾਰੇ ਬਾਦਲ ਪਰਿਵਾਰ ਨੂੰ, ਉਹਦੇ 'ਚ ਸਾਰਾ ਕੁਝ ਵਧੀਆ ਵਧੀਆ ਸੀ ਕਿ ਕੋਈ ਘਾਟਾ ਵੀ ਹੈਗੀਆਂ ਸੀ?
ਵੇਖੋ, ਬਾਦਲ ਪਰਿਵਾਰ ਤੇ ਠੀਕ ਹੈ ਕਿ ਗੱਲ ਬਾਦਲ ਸਾਹਿਬ ਵਰਗਾ ਨੇਕ ਇਨਸਾਨ ਕੋਈ ਹੈ ਨਹੀਂ ਸੀ। ਕਿਸੇ ਨੂੰ ਉਹਨਾਂ ਕਿਸੇ ਨਾਲ ਨਾਰਾਜ਼ ਨਹੀਂ ਸੀ ਹੁੰਦੇ, ਕੋਈ ਦੁਸ਼ਮਣ ਵੀ ਜਾ ਵੜਦਾ ਉਹ ਮੋੜਦੇ ਨਹੀਂ ਸੀ। ਤੁਹਾਨੂੰ ਵੀ ਪਤਾ, ਤੁਸੀਂ ਵੀ ਬਹੁਤ ਜਾਂਦੇ ਰਹਿੰਦੇ ਸੀਗੇ। ਸਾਰਿਆਂ ਨੂੰ ਪਿਆਰ ਕਰਦੇ ਸੀ, ਸਤਿਕਾਰ ਕਰਦੇ ਸੀ ਸਾਰਿਆਂ ਨੂੰ। ਮੈਨੂੰ ਤਾਂ ਬਹੁਤ ਇੱਜ਼ਤ ਮਾਣ ਦਿੱਤਾ, ਬਹੁਤ ਸਤਿਕਾਰ ਦਿੱਤਾ। ਪਹਿਲਾਂ ਬਾਦਲ ਸਾਹਿਬ ਇੰਡੀਪੈਂਡੈਂਟ ਫ੍ਰੀ ਸੀਗੇ, ਕੋਈ ਪਰਿਵਾਰ ਦਾ ਦਬਾਅ ਹੈ ਨਹੀਂ ਸੀਗਾ। ਮਗਰੋਂ ਆ ਕੇ ਸਤਾਨਵੇਂ ਤੋਂ ਬਾਅਦ ਹੌਲੀ ਹੌਲੀ ਫਿਰ ਪਰਿਵਾਰ ਤੇ ਉੱਤੇ ਦਬਾਅ ਵਧਣ ਲੱਗਿਆ ਜਿਹੜਾ ਹੈਗਾ, ਉਹਦੇ ਨਾਲ ਬਾਦਲ ਸਾਹਿਬ ਦਾ ਜਾਤੀ ਤੌਰ ਤੇ ਥੋੜ੍ਹਾ ਬਹੁਤਾ ਨੁਕਸਾਨ ਵੀ ਹੋਇਆ। ਨਹੀਂ ਤਾਂ ਸ਼ਾਇਦ ਬਾਦਲ ਸਾਹਿਬ ਨੂੰ ਪੂਜਿਆ ਕਰਦੇ ਲੋਕ, ਜਿੰਨੇ ਉਹਨਾਂ ਨੇ ਕੰਮ ਕੀਤੇ ਆ, ਜਿੰਨੇ ਉਹ ਮਿਲਣਸਾਰ ਸੀ, ਜਿੰਨੇ ਉਹਨਾਂ ਦੇ ਮਨ ਦੀ ਇੱਛਾ ਸੀਗੀ।
ਹੂੰ
ਉਹ ਸਤਾਨਵੇਂ ਤੇ ਅਸੀਂ ਕੋਈ ਬਾਦਲ ਸਾਹਿਬ ਦੇ ਉੱਤੇ ਸਾਨੂੰ ਤਾਂ ਕੋਈ ਉਹਨਾਂ ਦਾ ਕੋਈ ਕਿਸੇ ਕਿਸਮ ਦੀ ਕਮਜ਼ੋਰੀ ਅਸੀਂ ਤਾਂ ਵੇਖੀ ਨਹੀਂ ਉਹਨਾਂ ਚਾਹੇ ਮੈਂ ਤੁਹਾਡੇ ਕੋਲੇ ਕਹਿ ਦਈਏ, ਹਰ ਪੱਖੋਂ ਹੀ ਠੀਕ ਸੀਗਾ ਸਾਹਿਬ, ਬਹੁਤ ਨੇੜਿਓਂ ਵੇਖਿਆ, ਜਿਹੜੀ ਜਿੰਨਾ ਘਰ ਵਾਲੀ ਗੱਲ ਹੀ ਸੀਗੀ।
ਤਾਂ ਪਰ ਇੱਕ ਦੌਰ ਹਾਂ,
ਆਹ ਤੇ ਜਿਹੜੀ ਇਹ ਜ਼ਿਆਦਾ ਆ ਗਿਆ, ਜਿਵੇਂ ਪਰਿਵਾਰ ਦੇ ਵਿੱਚ ਜ਼ਿਆਦਾ ਮਿਨਿਸਟਰੀਆਂ ਆ ਗਈਆਂ, ਜਮਾਈ ਆ ਗਿਆ, ਵਿਕਰਮ ਆ ਗਿਆ, ਬੀਬੀ ਆ ਗਈ, ਫਿਰ ਮਨਪ੍ਰੀਤ ਆ ਗਿਆ, ਸੁਖਬੀਰ ਆ ਗਿਆ, ਉਹੀ ਉਹਦੇ ਨਾਲ ਫਿਰ ਲੋਕਾਂ ਨੂੰ ਥੋੜ੍ਹੀ ਜਿਹੀ ਚਰਚਾ ਕਰਨ ਦਾ ਮੌਕਾ ਤਾਂ ਮਿਲਿਆ, ਜਿਹੜੀ ਗੱਲ ਸੱਚੀ ਹੈਗੀ ਹੈ।
ਮਿਨਿਸਟਰੀ ਆ ਗਈਆਂ, ਹਾਂ, ਆਦੇਸ਼ ਆ ਗਿਆ, ਸਾਰੇ।
ਜੇ ਕਿਤੇ ਨਾ ਕਰਦੇ, ਇੰਨੀਆਂ ਗੱਲਾਂ ਘੱਟ ਰੱਖਦੇ, ਜਿੰਨ ਲੋੜ ਬਹੁਤ ਘੱਟ ਰੱਖ ਲੈਂਦੇ, ਤੇ ਮੈਨੂੰ ਲੱਗਦਾ ਫਿਰ ਬਾਦਲ ਸਾਹਿਬ ਨੂੰ ਲੋਕੀ ਬੁੱਤ ਲਾ ਕੇ ਪੂਜਿਆ ਕਰਦੇ ਸੀਗੇ। ਜਿੰਨਾ ਉਹ ਕੰਮ ਕਰਦੇ ਸੀ, ਜਿੰਨੇ ਉਹ ਮਿਹਨਤੀ ਸੀ, ਜਿੰਨਾ ਉਹਨਾਂ ਨੇ ਵਧੀਆ ਸਾਫ਼ ਸੁਥਰਾ ਉਹਦਾ ਜੀਵਨ ਰੱਖਿਆ ਸਾਰਾ, ਜਿੰਨਾ ਚਿਰ ਉਹਨਾਂ ਦੀ ਭੁਗਦੀ ਰਹੀ।
ਪਰ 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 ਇਕੱਲਾ ਬਾਦਲ ਨਹੀਂ ਨਾ, ਬਾਦਲ ਪਰਿਵਾਰ ਉਹਨੇ ਜਿੰਨੇ ਹੁਣ ਇੱਕ ਪੂਰ ਸੀ ਲੀਡਰਾਂ ਦਾ, ਲਗਭਗ ਸਾਰਿਆਂ ਦੇ ਜਿਹੜੇ ਅੱਗੇ ਜਿਹੜੇ ਪੁੱਤ ਭਤੀਜੇ ਜਿਹੜੇ ਉਹ ਫਿਰ ਉਹਨਾਂ ਉਸ ਦੌਰ 'ਚ ਅੱਗੇ ਆਏ, ਉਹ ਇੱਕ ਕਲਚਰ ਬਣ ਗਿਆ ਸੀ।
ਇਹ ਐ ਹੁੰਦਾ ਹੈ ਬੱਲੀ ਜੀ, ਗੱਲ ਥੋੜੀ ਗੱਲ ਤੁਹਾਡੀ ਠੀਕ ਹੈ। ਇਹ ਇਹ ਹੁਣ ਨਹੀਂ ਬਣਿਆ ਹੈ ਤਾਂ ਪੁਰਾਣਾ ਹੀ ਬਣਿਆ ਤੁਰਿਆ ਆਉਂਦਾ। ਜਵਾਹਰ ਲਾਲ ਨਹਿਰੂ, ਫਿਰ ਉਹਦੀ ਬੇਟੀ, ਫਿਰ ਉਹਦਾ ਬੇਟਾ, ਇਹ ਅੱਜ ਦਾ ਨਹੀਂ ਹੈਗਾ। ਕਿਸੇ ਦੇ ਵੇਖ ਲਓ, ਚਾਹੇ ਜਿਹਦੇ ਮਰਜ਼ੀ ਤੁਸੀਂ ਸਿਆਸ ਸਿਆਸਤਦਾਨਾਂ ਦੇ ਦੂਜੇ ਸਿਆਸ ਸਟੇਟਾਂ ਵਾਲਿਆਂ ਦੇ ਵੇਖ ਲਓ, ਚਾਹੇ ਬਿਹਾਰ ਦੇ ਵੇਖ ਲਓ, ਚਾਹੇ ਤਾਮਿਲਨਾਡੂ ਦੇ ਦੇਖ ਲਓ, ਜਿੱਥੇ ਮਰਜ਼ੀ ਉੜੀਸਾ ਦਾ ਦੇਖ ਲਓ, ਯੂਪੀ ਦਾ ਵੇਖ ਲਓ, ਹੈਗਾ ਤਾਂ ਇਹ ਐ ਹੁੰਦਾ ਹੈ ਕਿ ਜਿ ਜਿਵੇਂ ਹੁਣ ਤੁਸੀਂ ਐ, ਤੁਸੀਂ ਪੱਤਰਕਾਰੀ ਕਰਦੇ ਆ, ਤੁਹਾਡੇ ਘਰ 'ਚ ਜ਼ਿਆਦਾ ਪੱਤਰਕਾਰੀ ਦੇ ਚੱਲੂਗਾ ਕਿਉਂਕਿ ਤੁਸੀਂ ਹੈੱਡ ਹੈ ਉਹਦੇ ਸਾਰਾ। ਬੱਚਿਆਂ 'ਤੇ ਥੋੜ੍ਹਾ ਬਹੁਤਾ ਉਹਦਾ ਅਸਰ ਜ਼ਰੂਰ ਹੁੰਦਾ। ਜੇ ਤਾਂ ਪੜ੍ਹਾਈ ਪੜੂਈ 'ਚ ਪਾ ਕੇ ਕਿਸੇ ਪਾਸੇ ਤੁਸੀਂ ਲਾ ਤੇ ਕੋਈ ਡਾਕਟਰ ਬਣਾਤਾ, ਕੋਈ ਇੰਜੀਨੀਅਰ ਬਣਾਤਾ, ਫਿਰ ਤਾਂ ਵੱਖਰੀ ਗੱਲ ਹੈ। ਨਹੀਂ ਤਾਂ ਜਿਹਦੇ ਘਰ ਦੇ ਵਿੱਚ ਜੋ ਕੁਝ ਚੱਲਦਾ, ਤੁਸੀਂ ਵੇਖੋ ਜ਼ਿਆਦਾ ਵਕੀਲਾਂ ਦੇ ਬੱਚੇ ਵਕੀਲ ਨੇ, ਡਾਕਟਰਾਂ ਦੇ ਬੱਚੇ ਜ਼ਿਆਦਾ ਡਾਕਟਰ ਨੇ, ਤੇ ਐਵੇਂ ਸਿਆਸਤਦਾਨਾਂ ਦੇ ਘਰੇ ਜਦੋਂ ਚੱਲਦਾ ਸਾਰੀ ਜਿਹੜੀ ਸਿਆਸਤ ਹੀ ਚੱਲਦੀ ਹੈ।
ਲੈ
ਸਾਡੇ ਜਵਾਕ ਜੇ ਨਾ ਵੀ ਚਾਹੁੰਦੇ ਹੋਣ, ਜਿਹੜੇ ਸਾਡੇ ਵਰਕਰ ਹੁੰਦੇ ਉਹਨਾਂ ਨੂੰ ਮੱਲੋ ਮੱਲੀ ਲੀਡਰ ਬਣਾ ਦਿੰਦੇ ਆ ਉਹ, ਕਿਉਂਕਿ ਉਹਨਾਂ ਤੋਂ ਫਾਇਦਾ ਲੈਂਦੇ ਆ ਉਹ, ਫਾਇਦਾ ਲੈਂਦੇ ਆ ਉਹ, ਉਹ ਮੱਲੋ ਮੱਲੀ ਲੀਡਰ ਬਣਾ ਦਿੰਦੇ। ਇਹ ਗੱਲ ਹੈਗੀ ਹੈ, ਇਹ ਬੰਦੇ ਦੀ ਕਮਜ਼ੋਰੀ ਵੀ ਹੈਗੀ ਹੈ, ਮੈਂ ਮੰਨਦਾ ਇਸ ਗੱਲ ਨੂੰ, ਇਹ ਸਿਆਸੀ ਲੀਡਰਾਂ ਦੀ ਕਮਜ਼ੋਰੀ ਵੀ ਹੈਗੀ ਹੈ। ਤੇ
ਇੱਕ ਇੱਕ ਜਦੋਂ ਦੇਖੋ, ਜਦੋਂ ਇਹ ਆਪ ਨੂੰ ਹੁੰਗਾਰਾ ਮਿਲਿਆ, ਜਦੋਂ ਮਤਲਬ ਇਹ ਮਤਲਬ ਲੋਕੀ ਕਹਿਣ ਲੱਗੇ ਸੀਗੇ ਜਾਂ ਪ੍ਰੈਕਟੀਕਲ ਹਾਲਤ ਇਹ ਬਣ ਗਈ ਸੀ ਵੀ ਤੁਹਾਡੀ ਪਾਰਟੀ ਦੇ ਵਿੱਚ ਜਾਂ ਈਵਨ ਕਾਂਗਰਸ 'ਚ ਵੀ ਵੀ ਆਮ ਬੰਦਿਆਂ ਵਾਸਤੇ ਸਪੇਸ ਨਹੀਂ ਰਹੀ ਤੇ ਨਵੇਂ ਬੰਦਿਆਂ ਵਾਸਤੇ, ਕਿਉਂਕਿ ਉਹਨਾਂ ਦੇ ਪੁੱਤ ਭਤੀਜੇ ਰਿਸ਼ਤੇਦਾਰ ਤੇ ਉਹ ਫਿਰ ਹੋਰ ਪਾਸੇ ਸਪੇਸ ਜਿੱਥੇ ਮਿਲੀ ਉਹਨਾਂ ਨੂੰ ਉਧਰ ਚਲੇ ਗਏ।
ਹਾਂ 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 ਉਹਨੂੰ ਕਰ ਲਈ ਉਹ, ਚਲੋ ਉਹ ਵੀ ਤਜਰਬਾ ਕਰ ਲਿਆ, ਉਹ ਵੀ ਤਜਰਬਾ, ਉਹ ਤਜਰਬਾ ਤਾਂ ਫੇਲ ਹੋਇਆ ਉਸ ਨਾਲੋਂ ਵੀ, ਸਾਡੇ ਵਾਲੇ ਨਾਲੋਂ ਵੀ ਫੇਲ ਹੋਇਆ। ਸਾਡੇ ਤਾਂ ਮੰਨਦਾ ਕਿ ਇਹ ਵੀ ਹੈਗੀ ਕਮਜ਼ੋਰੀ ਸਾਰੇ ਸਿਆਸੀ ਲੀਡਰਾਂ ਦੇ ਵਿੱਚ, ਭਾਵੇਂ ਕੋਈ ਕੁਝ ਕਹੀ ਜਾਵੇ, ਸਾਰਿਆਂ 'ਚ ਹੈਗੀ ਹੈ ਇਹ ਆਪਦੇ ਪਰਿਵਾਰ ਬਾਰੇ। ਪਰ ਇਹ ਆ ਜਿਹੜਾ ਹੁਣ ਵਾਲਾ ਤੋਂ ਜਿਹੜਾ ਨਵੀਂ ਲਿਆਏ ਜਿਹੜਾ, ਉਹ ਤਾਂ ਜਮੀ ਫੇਲ ਹੋ ਗਿਆ। ਉਹਨਾਂ ਤੇ ਕੋਈ ਕਰੈਕਟਰ ਦਿਖਾਇਆ ਹੀ ਨਹੀਂ ਆਪਦਾ ਕੋਈ ਕਰੈਕਟਰ। ਜੇ ਦਿਖਾ ਜਾਂਦੇ ਤਾਂ ਸ਼ਾਇਦ ਇਹ ਲੰਮਾ ਚਿਰ ਚੱਲ ਜਾਂਦੇ।
ਹੁਣ ਕੀ ਸੋਚਦੇ ਹੋ ਤੁਸੀਂ, ਅਗਲਾ course of action Akali Dal ਕੀ ਕਰੇਗਾ ਜਾਂ ਕੀ ਸਿਚੁਏਸ਼ਨ ਹੋਏਗੀ ਅਗਲੀ ਸਤਾਈ ਦੇ ਵਾਸਤੇ? ਮਤਲਬ ਟਾਈਮ ਥੋੜ੍ਹਾ ਰਹਿ ਗਿਆ।
ਵੈਸੇ ਟਾਈਮ ਬੜਾ ਥੋੜ੍ਹਾ, ਸਾਨੂੰ ਕੰਮ ਕਰਨਾ ਪੈਣਾ ਬਹੁਤ। ਚਾਰ ਛੇ ਮਹੀਨੇ ਰਹਿ ਗਏ, ਫਿਰ ਤਾਂ ਇਲੈਕਸ਼ਨ ਮੂਡ 'ਚ ਆ ਜਾਣਾ ਪੰਜਾਬ ਨੇ। ਅਗਲੇ ਛੱਬੀ ਦੇ ਵਿੱਚ ਤਾਂ ਇਲੈਕਸ਼ਨ ਮੂਡ ਦੇ ਵਿੱਚ ਆ ਜਾਣਾ, ਆਪਾਂ ਨੂੰ ਪਤਾ ਹੈ ਸਾਰਿਆਂ ਨੂੰ।
ਅੱਛਾ ਅੱਛਾ।
ਬਹੁਤ ਕੰਮ ਕਰਨਾ ਪੈਣਾ akali dal ਨੂੰ, ਜਿਹੜੀ ਸਹੀ ਗੱਲ ਹੈਗੀ ਹੈ। ਸਾਡੇ ਵਿਰੋਧੀ ਬਹੁਤ ਨੇ, ਸਾਨੂੰ ਕਾਫੀ ਕੰਮ ਕਰਨਾ ਪੈਣਾ, ਸਾਰਿਆਂ ਨੂੰ ਕਰਨਾ ਪੈਣਾ ਇਕਮੁੱਠ ਹੋ ਕੇ। ਦੋ ਗੱਲਾਂ, ਇੱਕ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਬੰਦੇ ਕੋਈ ਰੁੱਸੇ ਵੇ ਉਹਨਾਂ ਨੂੰ ਮਨਾਉਣਾ ਪੈਣਾ, ਜਿਨ੍ਹਾਂ ਨੂੰ ਨੇੜੇ ਲਾ ਲਾਂਗੇ ਚੰਗਾ ਹੀ ਹੈ।
ਹੂੰ
ਚਲ ਵਿਰੋਧ ਕਰਨ ਤਾਂ ਹਟ ਜਾਣਗੇ ਨਾ ਜੇ ਨੇੜੇ ਆ ਜਾਣਗੇ।
ਹੂੰ
ਸੈਕਿੰਡ ਗੱਲ ਕਿ ਬੰਦੇ ਚੰਗੇ ਚੁਣਨੇ ਪੈਣੇ ਆ ਐਮ ਐਲ ਏ ਵਾਸਤੇ। ਹੁਣ ਮਾੜੇ ਬੰਦਿਆਂ ਨੂੰ ਲੋਕਾਂ ਨੇ ਜਿਤਾਉਣਾ ਨਹੀਂ, ਜਿਹੜੇ ਬੰਦੇ ਦਾ ਕਰੈਕਟਰ ਚੰਗਾ ਹੋਊਗਾ ਹਲ ਆਹ ਜਾਂ ਲਿਆਉਣੇ ਪੈਣਗੇ।
ਮਤਲਬ ਨਵੇਂ ਚਿਹਰੇ।
ਜਿਹੜੇ ਜਿਹੜੇ ਜਿੱਤ ਸਕਦੇ ਉਹਨਾਂ ਨੂੰ ਦਿਓ ਟਿਕਟਾਂ, ਕੋਈ ਨਹੀਂ ਕਹਿੰਦੇ। ਪਾਰਟੀ ਜਿਹੜੇ ਹੁਣ ਵੀ ਕੰਮ ਕਰਦੇ ਆ, ਜਿਹੜੇ ਜਿੱਤ ਸਕਦੇ ਪਹਿਲ ਉਹਨਾਂ ਨੂੰ ਦਿਓ, ਜਿਹੜੇ ਨਹੀਂ ਜਿੱਤ ਸਕਦੇ ਉਹਨਾਂ ਨੂੰ ਕੋਈ ਹੋਰ ਚੀਜ਼ਾਂ ਦੇ ਦਿਓ ਬਾਅਦ ਚ, ਚੇਅਰਮੈਨੀਆਂ ਦੇ ਦਿਓ, ਹੋਰ ਕੁਝ ਦੇ ਦਿਓ ਜਿਹੜਾ ਕੋਈ ਦੇਣਾ। ਉੱਥੇ ਤਾਂ ਕੁਝ ਬੰਦੇ ਤਾਂ ਚੇਂਜ ਕਰਨੇ ਪੈਣਗੇ, ਕਾਫੀ ਵਿੱਚ ਹੈਗਾ ਉਹ ਜਿੱਤ ਨਹੀਂ ਸਕਦੇ ਗੇ, ਉਹੋ ਜਿਹਾ ਚੇਂਜ ਕਰਨਾ ਪਊਗਾ ਤੇ ਮਿਹਨਤ ਬਹੁਤ ਕਰਨੀ ਪਊਗੀ ਪ੍ਰਧਾਨ ਜੀ ਨੂੰ ਖਾਸ ਕਰਕੇ। ਹੁਣ ਜਿਹੜਾ ਡੇਢ ਸਾਲ ਹੈਗਾ, ਉਹਦੇ ਨਾਲ ਜਿਹੜੇ ਸਾਥੀ ਵੀ ਲੱਗਣ ਉਹਨਾਂ ਨੂੰ ਵੀ ਕਾਫੀ ਵੱਡੀ ਮਿਹਨਤ ਕਰਨੀ ਪੈਣੀ, ਟਿਕਣਾ ਨਹੀਂ ਪੈਣਾ, ਬਿਸਤਰਾ ਬਾਦਲ ਸਾਹਿਬ ਨੂੰ ਗੱਡੀ 'ਚ ਰੱਖਣਾ ਪੈਣਾ।
Sukhbir ਤੇ ਬਾਦਲ ਸਾਹਿਬ ਦੀਆਂ ਗੱਲਾਂ ਕਹੀ, Sukhbir ਕਿਹੋ ਜਿਹੇ ਲੀਡਰ ਨੇ, ਉਹ 'ਚ ਕਿਹੜੇ ਗੁਣ ਨੇ, ਕਿਹੜੇ ਔਗਣ ਨੇ?
Sukhbir ਵੇਖੋ, ਜਿੱਥੋਂ ਤੱਕ ਉਹਦਾ ਮੇਰਾ ਵਾਹ ਪਿਆ ਉਹਨਾਂ ਨਾਲ, ਜਿੱਥੋਂ ਤੱਕ ਮੈਂ ਵਰਤਿਆ ਉਹਨਾਂ ਨਾਲ ਕਾਫੀ ਚਿਰ ਦਾ, ਹੁਣ ਤਾਂ ਸਮਝ ਲਓ ਵੀ ਜ਼ਿਆਦਾ ਉਹਨਾਂ ਨਾਲ ਵਾਹ ਸਾਡਾ ਦੋ ਹਜ਼ਾਰ ਦੋ ਤੋਂ ਬਾਅਦ ਪੈਣ ਲੱਗਿਆ। ਦੋ ਹਜ਼ਾਰ ਤੱਕ ਨਹੀਂ ਸੀਗਾ ਐਡਾ ਕੋਈ ਬੜਾ ਆ ਵੀ।
ਹਾਂ, ਉਦੋਂ ਜਦੋਂ ਕੈਪਟਨ ਸਰਕਾਰ ਬਣੇ।
ਹਾਂ ਹਾਂ ਬਸ ਇਹਨਾਂ ਨਾਲ ਜ਼ੁਲਮ ਜਾਂ ਉਦੋਂ ਦਾ ਇਹਨਾਂ ਨਾਲ ਫਿਰ ਪਹਿਲਾਂ ਤਾਂ ਬਾਦਲ ਸਾਹਿਬ ਨਹੀਂ ਹੁੰਦਾ ਸੀ, ਸਾਡਾ ਤਾਂ ਸਿੱਧਾ ਇਹਨਾਂ ਨਾਲ ਨਹੀਂ ਹੁੰਦਾ ਸੀ ਵੀ ਮੁੰਡਿਆਂ ਨਾਲ ਕੋਈ ਜਮੀ। ਤੇ ਢਿੱਡ ਦਾ ਤਾਂ ਹੈਗਾ ਉਹ ਸਾਫ਼, ਢਿੱਡ 'ਚ ਉਹਦੇ 'ਚ ਕੁਛ ਨਹੀਂ ਹੈਗਾ। ਬੋਲ ਜਾਂਦਾ ਕਈ ਵਾਰੀ, ਕਈ ਕਈ ਵਾਰੀ ਜਿਵੇਂ ਹੁਣ ਕੋਈ ਗੱਲ ਮੈਂ ਵੈਸੇ ਉਹ ਦੱਸ ਕੇ ਆਵਾਂ, ਉਹ ਫਿਰ ਦੂਜਿਆਂ ਨੂੰ ਵੀ ਦੱਸ ਦਿੰਦਾ, ਉਹਦੀ ਮਜਬੂਰੀ ਹੈ। ਉਹਦੇ ਢਿੱਡ 'ਚ ਕੁਛ ਨਹੀਂ ਹੈਗਾ, ਸਾਫ਼ ਹੈ ਢਿੱਡ ਦਾ ਹੈਗਾ, ਮਿਹਨਤੀ ਵੀ ਹੈਗਾ।
ਕੰਨਾਂ ਦਾ ਕੱਚਾ ਹੈ ਕਿ ਨਹੀਂ? ਕੰਨਾਂ ਦਾ ਨਹੀਂ,
ਨਹੀਂ, ਕੰਨਾਂ ਦਾ ਕੱਚੇ ਵਾਲੀ ਗੱਲ ਤਾਂ ਨਹੀਂ ਮੈਂ ਹਲੇ ਮੰਨਦਾ ਵੀ ਕੰਨਾਂ ਦੀ ਕੱਚੇ ਵਾਲੀ ਗੱਲ ਹੈਗੀ ਐ, ਤਾਂ ਸੋਚਦਾ ਸਾਰਾ ਉਹ ਕਰਦੇ ਕਰਦੇ ਰਹਿੰਦੇ ਆ, ਜਾਣੀ ਗੱਲ ਦੱਸ ਦਿੰਦਾ ਗਾਹਾਂ ਜੇ ਬੰਦਾ ਫਿਰ ਬਹੁਤੇ ਕਈ ਵੇਖੋ ਲੀਡਰ ਬਾਦਲ ਸਾਹਿਬ ਹੈ, ਤੁਸੀਂ ਵੀ ਵੇਖਿਆ
ਉਹ ਉਹ ਤਾਂ ਢਿੱਡ ਦੀ
ਉਹ ਲੋਕੀ ਆਂਹਦੇ ਸੀ ਜ਼ਿਆਦਾ ਬਾਦਲ ਸਾਹਿਬ ਨੂੰ ਪਤਾ ਜਾਂ ਰੱਬ ਨੂੰ ਪਤਾ, ਹੋਰ ਨਹੀਂ ਤੇ ਕਈ ਕਹਿੰਦੇ ਸ਼ਾਇਦ ਰੱਬ ਨੂੰ ਵੀ ਨਾ ਪਤਾ ਹੋਵੇ।
ਉਹ ਤਾਂ ਹਾਂ।
ਉਹ ਉਹ ਗੱਲ ਗਾਹਾਂ ਨਹੀਂ ਸੀ ਦੱਸਦੇ। ਗੱਲ ਮੈਂ ਕੋਈ ਗੱਲ ਕਰਿਆ ਜੀ ਆਹ ਆਏ ਆਪਣੇ ਪਾਰਟੀ ਵਾਸਤੇ ਆਏ ਹੋਣਾ, ਉਹ ਸੁਣ ਲੈਂਦੇ, ਜੇ ਠੀਕ ਲੱਗਦੀ ਉਹਦੇ ਤੇ ਅਮਲ ਕਰ ਲੈਂਦੇ, ਨਹੀਂ ਛੱਡ ਦਿੰਦੇ। ਇਹ ਇਹਨਾਂ ਦਾ ਸੁਭਾਅ ਹੁੰਦਾ, ਕਈ ਵਾਰੀ ਹਾਸੇ 'ਚ ਫਿਰ ਗਾਂਹ ਦੱਸ ਦਿੰਦੇ ਆ ਸ਼ੁਗਲ 'ਚ ਹੀ। ਹਾਂ ਵੀ ਜੀ।
ਅੱਛਾ, ਚਲੋ ਹੁਣ ਆਖਰੀ ਸਵਾਲ, ਭਗਵੰਤ ਮਾਨ ਬਾਰੇ ਕੀ ਹੈਗਾ? ਮਤਲਬ ਦੇਖੋ, ਇੱਕ ਤਾਂ ਚਲੋ ਉਹ ਹੁੰਦਾ ਨਾ ਵੀ ਉਹ ਮੋੜੇ ਜੀ ਅਸੈਸਮੈਂਟ ਕੀ ਹੈ ਤੁਹਾਡੀ, ਕਿਹੋ ਜਿਹੇ ਚੀਫ ਮਿਨਿਸਟਰ ਉਹ ਹੈਗੇ ਨੇ ਜਾਂ ਕਿਹੋ ਜਿਹੀ ਸ਼ਖਸੀਅਤ ਨੇ ਐਸਾ ਚੀਫ ਮਿਨਿਸਟਰ ਬਣ ਕੇ ਕਿਹੋ ਜਿਹਾ ਰੋਲ ਉਹਨਾਂ ਦੇ?
ਨਹੀਂ ਵੇਖੋ, ਭਗਵੰਤ ਮਾਨ ਨੇ ਜਦੋਂ ਪਹਿਲਾਂ ਗੱਲਾਂ ਤਾਂ ਕੀਤੀਆਂ ਸਾਰੀਆਂ ਵੱਡੀਆਂ, ਸਾਰੇ ਦੋਸ਼ ਲਾਏ ਦੂਜਿਆਂ ਤੇ ਵੀ ਹੈਲੀਕਾਪਟਰ ਐਵੇਂ ਲਈ ਫਿਰਦੇ ਆ, ਇਹ ਪੱਥਰ ਐਵੇਂ ਲਾਉਂਦੇ ਫਿਰਦੇ ਆ, ਪੱਥਰ ਦੀ ਕੀ ਲੋੜ ਹੈ, ਜਿਹੜਾ ਕੰਮ ਹੋ ਗਿਆ ਪੱਥਰ ਤਾਂ ਮਿਸਤਰੀ ਲਾ ਸਕਦਾ, ਆਹ ਇਸ਼ਤਿਹਾਰਬਾਜ਼ੀਆਂ ਤੇ ਫੋਟੋ ਲਾਉਣ ਦੀ ਕੀ ਲੋੜ ਹੈ।
ਹਾਂ ਹਾਂ, ਉਹ ਉਹਨਾਂ ਦਾ
ਇਹ ਸਾਰੀਆਂ ਚੀਜ਼ਾਂ ਨੂੰ ਕੰਡੈਮ ਕੀਤਾ ਸੀ ਭਗਵੰਤ ਮਾਨ ਜੀ ਨੇ ਵੀ ਇਹ ਗਲਤ ਹੈ, ਜੇ ਸਾਡੀ ਸਰਕਾਰ ਆ ਗਈ ਅਸੀਂ ਨਹੀਂ ਕਰਾਂਗੇ। ਤੇ ਉਹ ਹੁਣ ਸਾਰਾ ਉਦੋਂ ਜ਼ਿਆਦਾ ਹੋ ਰਿਹਾ, ਆਪਾਂ ਵੇਖ ਲਿਆ ਵੀ ਹੁਣ ਹੁਣ ਤੋਂ ਉਦੋਂ ਵੀ ਕਿਤੇ ਜ਼ਿਆਦਾ ਹੋ ਰਿਹਾ। ਇਸ ਕਰਕੇ ਸਰਕਾਰ ਲੋਕਾਂ ਤੇ ਜਿਹੜੀ ਕੋਈ ਜਿਵੇਂ ਲੋਕਾਂ ਨੂੰ ਆਸਾਂ ਸੀ ਇਹਨਾਂ ਤੋਂ ਸਾਰਿਆਂ ਤੋਂ ਵੀ ਨਵੇਂ ਬੰਦੇ ਆ, ਨਵੀਂ ਲਾਈਨ ਲੈ ਕੇ ਆਏ ਆ ਵੀ ਅਸੀਂ ਸਾਰਾ ਨਵਾਂ ਕਰਾਂਗੇ, ਜਿਹੜੀਆਂ ਪੁਰਾਣੀਆਂ ਗਲਤ ਕਰਦੇ ਨੇ ਇਹ ਬੰਦ ਕਰਾਂਗੇ ਸਾਰਾ ਕੁਛ। ਹੁਣ ਉਹ ਚੀਜ਼ ਕੋਈ ਬੰਦ ਤਾਂ ਹੋਈ ਨਹੀਂ। ਰਿਸ਼ਵਤ ਵੀ ਪੂਰੇ ਜ਼ੋਰਾਂ ਤੇ, ਭਾਵੇਂ ਕਹੀ ਜਾਂਦੇ ਆ ਸਾਡਾ ਫ੍ਰੀ ਹੈ ਜੀ, ਇੱਥੇ ਤਾਂ ਕੋਈ ਕੁਛ ਨਹੀਂ ਹੁੰਦਾ ਜੀ। ਰਿਸ਼ਵਤ ਵੀ ਕੋਈ ਕੰਮ ਇਸ ਵੇਲੇ ਰਿਸ਼ਵਤ ਬਿਨਾਂ ਨਹੀਂ ਹੁੰਦਾ, ਨਾ ਕੋਈ ਨਸ਼ੇ ਨੁਸ਼ੇ ਦੀ ਵੀ ਕੋਈ ਬੰਦ ਨਹੀਂ ਹੋਇਆ। ਸਖਤੀ ਜ਼ਰੂਰ ਕਰ ਰਹੀ ਹੈ ਪੁਲਿਸ, ਇਹ ਨਹੀਂ ਕਿ ਨਹੀਂ, ਇਸ ਵੇਲੇ ਕਾਫੀ ਕਰ ਰਹੀ ਹੈ ਤੇ ਪਰ ਬੰਦ ਨਹੀਂ ਹੋਇਆ। ਬਾਕੀ ਕੋਈ ਨਵੀਂ ਚੀਜ਼ ਤਾਂ ਕੋਈ ਕੀਤੀ ਨਹੀਂ ਗਈ, ਜਦ ਤੱਕ ਕੋਈ ਤੁਹਾਡੇ ਤੁਹਾਡੀ ਨਿਗਾਹ 'ਚ ਹੈਗੀ ਤਾਂ ਤੁਸੀਂ ਵੀ, ਸਾਡੀ ਨਿਗਾਹ 'ਚ ਤਾਂ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਨਵੀਂ ਜਿਹੜੀ ਕੋਈ ਦੱਸੀ ਜਾ ਸਕੇ ਆਉਣ ਵਾਲੀ ਪੀੜ੍ਹੀ ਨੂੰ ਵੀ ਆਹ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਆਹ ਕਰਿਆ। ਇੱਕ ਜਿਹੜਾ ਹੁਣ ਜ਼ਿਆਦਾ ਦਿੱਲੀ ਹਾਰਨ ਤੋਂ ਬਾਅਦ ਦਿੱਲੀ ਵਾਲਿਆਂ ਦਾ ਜ਼ਿਆਦਾ ਦਖਲ ਵੱਧ ਗਿਆ, ਇਹ ਸਾਰੇ ਲੋਕਾਂ ਨੂੰ ਵੀ ਪਤਾ ਹੈ। ਅਫਸਰ ਵੀ ਔਖੇ ਨੇ ਇਸ ਗੱਲ ਦੇ ਉੱਤੇ, ਜੇ ਅਫਸਰਾਂ ਨਾਲ ਗੱਲ ਕਰੀਦੀ ਹੈ, ਤੁਸੀਂ ਵੀ ਕਦੇ ਕਰਕੇ ਵੇਖ ਲਓ, ਅੱਵਲ ਤਾਂ ਕਰਦੇ ਹੋਵੋਗੇ ਜਦੋਂ ਜਾਂਦੇ ਮਿਲਣ ਉਹਨਾਂ ਨੂੰ, ਮੈਂ ਵੀ ਮਿਲਦਾ ਰਹਿੰਦਾ ਕਰਦੇ ਹਾਂ। ਅਫਸਰ ਵੀ ਇਸ ਗੱਲ ਤੇ ਔਖੇ ਨੇ ਜ਼ਿਆਦਾ ਵੀ ਅਸੀਂ ਕੀ ਕਰੀਏ, ਕਿਹਦਾ ਹੁਕਮ ਮੰਨੀਏ। ਸੋ ਇਸ ਕਰਕੇ ਦਿੱਲੀ ਨੇ ਹੁਣ ਜ਼ਿਆਦਾ ਪਕੜ ਮੰਨ ਲਈ, ਉਹਦੇ ਨਾਲ ਪੰਜਾਬ ਦੇ ਲੋਕ ਜ਼ਿਆਦਾ ਔਖੇ ਨੇ, ਆਮ ਲੋਕ ਵੀ ਸਾਡੇ ਦਿੱਲੀ ਦੇ ਲੋਕ ਆ ਕੇ ਸਾਡੇ ਤੇ ਰਾਜ ਕਿਵੇਂ ਕਰਨ। ਸੋ ਇਸ ਕਰਕੇ ਕੋਈ ਨਵੀਂ ਗੱਲ ਕੋਈ ਮੈਨੂੰ ਤਾਂ ਲੱਭੀ ਨਹੀਂ, ਕੋਈ ਇਹੋ ਜਿਹੀ ਚੀਜ਼ ਜਿਹੜੀ ਕੋਈ ਨਵੀਂ ਕੀਤੀ ਹੋਵੇ ਵੀ ਜਿਹੜੀ ਆਪਾਂ ਦੱਸ ਸਕਦੇ ਹੋਈਏ ਵੱਡੇ ਮਨ ਦੇ ਨਾਲ ਵੀ ਕੋਈ ਨਵੀਂ ਆਹ ਚੀਜ਼ ਚੰਗੀ ਕਿਸ ਪਿਛਲੀਆਂ ਸਰਕਾਰਾਂ ਨਾਲੋਂ ਚੰਗੀ ਕਰ ਲਈ।
ਚਲੋ, ਬਹੁਤ ਮਿਹਰਬਾਨੀ ਜੀ ਸਿੰਘ Sikandar Singh Maluka ਜੀ ਨੇ ਕਾਫੀ ਗੈਰ ਰਸਮੀ ਢੰਗ ਨਾਲ ਖੁੱਲ੍ਹੀਆਂ ਗੱਲਾਂ ਕੀਤੀਆਂ ਤੇ ਇਹ ਵੀ ਇੱਥੋਂ ਤੱਕ ਵੀ ਵੀ sukhbir badal ਦੇ ਜਿਹੜੇ ਸ਼ਖਸੀਅਤ ਦੇ ਗੁਣ ਔਗੁਣ ਨੇ ਉਹ ਵੀ ਖੁੱਲ੍ਹ ਕੇ ਦੱਸਦੇ ਨੇ।
Thank you ਜੀ, ਤੁਹਾਡੇ ਜੀ ਆਇਆਂ ਨੂੰ, ਮਿਹਰਬਾਨੀ।
ਤੇ ਬਹੁਤ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਇਹ ਜਿਹੜਾ ਗੱਲਬਾਤ ਹੈ ਸਾਡੀ, ਇਹ ਜਾਣਕਾਰੀ ਭਰਪੂਰ ਵੀ ਰਹੇਗੀ ਤੇ ਕੁਛ ਨਾ ਕੁਛ ਇਹਦੇ ਚੋਂ ਸੰਕੇਤ ਵੀ ਮਿਲਣਗੇ ਕਿ ਸਿਆਸਤ ਹੁਣ ਕਿੱਧਰ ਨੂੰ ਜਾਏਗੀ, ਅਕਾਲੀ ਸਿਆਸਤ ਖਾਸ ਕਰਕੇ। ਬਹੁਤ ਮਿਹਰਬਾਨੀ।